ਬੰਦੇ ਬੱਚੇ ਰੋਂਦੇ ਕੁਰਲਾਉਂਦੇ ਵੀ ਨਾ ਮਾਰੋ, ਨਾ ਮਾਰੋ ਪਾਪਾ ਨੂੰ। ਕਿਸੇ ਦੀ ਨਹੀਂ ਸੁਣਦੇ, ਬੱਚਿਆਂ ਨੂੰ ਧੂਹ ਧੂਹ ਪਰਾਂ ਸੁੱਟਦੇ ਆ, ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਗੋਲੀ ਦੇਖੋ ਜੀ, ਇੱਕ ਹੱਥ ਤੇ ਆ ਤੇ ਬਾਕੀ ਗੋਲੀ ਜਿਹੜੀ ਆ ਮੂੰਹ ਦੇ ਉੱਤੇ ਆ। ਇਹ ਗੋਲੀ ਜਿਹੜੀ ਅਜੇ ਅੰਦਰ ਆ, ਇਹ ਵੇਖੋ ਬਾਹਰ ਡਾਕਟਰ ਕੱਢਦੇ ਆ, ਕਦੋਂ ਨਿਕਲਦੀ, ਕਦੋਂ ਹੋਸ਼ 'ਚ ਆਉਂਦਾ ਵਾ। ਅਜੇ ਬੇਹੋਸ਼ੀ ਦੀ ਹਾਲਤ 'ਚ ਆ, ਅਜੇ ਕੁਝ ਨਹੀਂ ਕਿਹਾ ਜਾ ਸਕਦਾ।
ਤੇ ਅੰਮ੍ਰਿਤਸਰ ਦੇ ਪਿੰਡ ਦਬੁਰਜੀ 'ਚ ਤੜਕਸਾਰ ਵੱਡੀ ਘਟਨਾ ਵਾਪਰੀ, ਜਿੱਥੇ ਅਣਪਛਾਤੇ ਬਦਮਾਸ਼ਾਂ ਨੇ ਇੱਕ NRI ਦੇ ਘਰ 'ਚ ਦਾਖਲ ਹੋ ਕੇ ਉਸ ਨੂੰ ਗੋਲੀਆਂ ਮਾਰ ਦਿੱਤੀਆਂ। ਹਾਲਾਂਕਿ ਗਨੀਮਤ ਰਹੀ ਕਿ NRI ਨੌਜਵਾਨ ਸੁਖਚੈਨ ਸਿੰਘ ਦੀ ਜਾਨ ਨਹੀਂ ਗਈ, ਪਰ ਉਹ ਅਤ ਗੰਭੀਰ ਹਾਲਤ 'ਚ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਉਧਰ ਇਸ ਘਟਨਾ ਨੂੰ ਲੈ ਕੇ ਹੁਣ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ। ਦਰਅਸਲ ਪੁਲਿਸ ਮੁਤਾਬਕ ਘਟਨਾ ਨੂੰ ਦੋ ਨਹੀਂ ਸਗੋਂ ਤਿੰਨ ਹਮਲਾਵਰਾਂ ਨੇ ਅੰਜਾਮ ਦਿੱਤਾ ਹੈ, ਜਦਕਿ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਅਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਇਹ ਸੁਖਚੈਨ ਸਿੰਘ ਇੱਕ ਇੱਥੋਂ ਦਾ ਵਸਨੀਕ ਹੈਗਾ, ਇਹ ਅਮਰੀਕਾ ਰਹਿੰਦਾ ਗਾ। ਇਹ ਇੱਥੇ ਆਇਆ ਵਾ ਸੀਗਾ। ਇਹਨੂੰ ਸਵੇਰੇ ਕੋਈ ਦੋ ਬੰਦੇ, ਤਿੰਨ ਬੰਦੇ ਬੇਸਿਕਲੀ ਆਏ ਸੀ, ਦੋ ਬੰਦੇ ਅੰਦਰ ਆਏ। ਉਹਨਾਂ ਨੇ ਆ ਕੇ ਇਹਦੇ ਨਾਲ ਇਹਦੇ ਪਿਸਤੌਲ ਇਹਦੇ ਲਾ ਕੇ, ਕੰਨ ਤੇ ਲਾ ਕੇ ਇਹਨੂੰ ਅੰਦਰ ਲੈ ਕੇ ਗਏ ਨੇ ਤੇ ਜਿਉਂ ਹੀ ਇਹਨੇ ਉਹ ਰਿਐਕਟ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਇਹਦੇ ਗੋਲੀ ਮਾਰੀ ਆ, ਜਿਹੜੀ ਇਹਦੇ ਕੰਨ 'ਚ ਲੱਗ ਕੇ ਜਬਾੜੇ 'ਚ ਲੱਗੀ ਆ ਤੇ ਦੂਸਰੀ ਗੋਲੀ ਬਾਂਹ 'ਚ ਲੱਗੀ ਆ। ਤੇ ਅਸੀਂ ਜਿਹੜੀਆਂ CCTV footage ਦੇ ਆਧਾਰ ਤੇ ਤੇ ਹੋਰ ਟੈਕਨੀਕਲ ਇਨਪੁਟਸ ਦੇ ਆਧਾਰ ਤੇ ਪ੍ਰੋਫੈਸ਼ਨਲੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਇਹਨਾਂ ਦੀ ਮਾਤਾ ਦੇ ਬਿਆਨਾਂ ਤੇ FIR ਦਰਜ ਹੋ ਗਈ ਆ। FIR ਦੇ ਵਿੱਚ ਜਿਹੜਾ ਇਹਨਾਂ ਨੇ ਜ਼ਿਆਦਾ ਕਲੇਮ ਕੀਤਾ ਗਾ, ਇਹਦੀ ਵਾਈਫ ਨੇ ਪਹਿਲਾਂ ਸੁਸਾਈਡ ਕਰ ਲਿਆ ਸੀ। ਉਹ ਸੁਸਾਈਡ ਦਾ ਇਹ ਜਿਹੜਾ ਜ਼ਖਮੀ ਹੋਇਆ ਇਹਦੇ ਤੇ ਇਹਦੇ ਭਰਾ ਤੇ, ਪਲੱਸ ਇਹਦੀ ਮਾਤਾ ਤੇ, ਪਲੱਸ ਇਹਦੀ ਸਿਸਟਰ ਤੇ, ਇਹ ਚਾਰਾਂ ਬੰਦਿਆਂ ਤੇ ਇੱਕ FIR ਦਰਜ ਹੋਈ ਸੀ ਉਸ ਵੱਲੋਂ। ਉਹ ਕਿਉਂਕਿ ਉਹ ਤਿੰਨੇ ਬੰਦੇ ਬਾਹਰ ਸੀ, ਉਹ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਦਾ ਕੋਈ ਰੋਲ ਨਹੀਂ ਹੋਣਾ ਪਾਇਆ ਗਿਆ ਸੀ। ਸਿਰਫ ਮਾਤਾ ਦਾ ਜਿਹੜਾ ਚਲਾਨ ਦਿੱਤਾ ਗਿਆ ਸੀ, ਉਹ ਦਸੰਬਰ 22 'ਚ ਇਹਦੀ ਪਹਿਲੀ ਵਾਈਫ ਦੀ ਡੈਥ ਹੋਈ ਸੀ। ਫॉर that reasons ਇਹ ਸਸਪੈਕਟ ਕਰਦੇ ਆ ਵੀ ਸਾਨੂੰ ਉਹਨਾਂ ਤੋਂ ਪਹਿਲਾਂ ਧਮਕੀਆਂ ਆਉਂਦੀਆਂ ਸੀ ਤੇ ਇਹ ਉਹਨਾਂ ਦੇ ਇਹਨਾਂ ਨੇ ਐਲੀਗੇਸ਼ਨ ਲਾਏ ਨੇ ਵੀ ਇਹ ਕਹਿੰਦੇ ਸਾਡੇ ਹਿਸਾਬ ਨਾਲ ਉਹਨਾਂ ਨੇ ਕੀਤਾ। ਅਸੀਂ ਇਨਵੈਸਟੀਗੇਸ਼ਨ ਨੂੰ ਓਪਨ ਮਾਈਂਡ ਨਾਲ ਸਾਰੇ ਪੱਖਾਂ ਨੂੰ ਦੇਖ ਕੇ ਵੀ ਆਰ ਇਨਵੈਸਟੀਗੇਟਿੰਗ। ਸਾਡੀਆਂ ਪ੍ਰੋਫੈਸ਼ਨਲ ਟੀਮਸ ਸਾਰੇ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਇਹਨੂੰ ਛੇਤੀ ਟਰੇਸ ਕਰਾਂਗੇ।
ਉਸ ਪਰਿਵਾਰ ਨੂੰ ਵੀ ਜਾਂਚ 'ਚ ਸ਼ਾਮਿਲ ਕੀਤਾ ਜਾਏਗਾ ਸਰ?
ਘਰ ਦੇ ਅੰਦਰ ਦਾਖਲ ਹੋ ਕੇ ਗੋਲੀਬਾਰੀ ਦੀ ਘਟਨਾ ਨੂੰ ਅੰਜਾਮ ਦਿੱਤਾ।
ਹਾਂਜੀ, ਉਹ ਇੱਥੇ ਵਿਹੜੇ 'ਚ ਆ ਕੇ ਗੱਡੀ ਗੁੱਡੀ ਪੁੱਛਣ ਦੇ ਬਹਾਨੇ ਆ ਕੇ ਉਹਨਾਂ ਨੇ ਮੁੜ ਕੇ ਹੌਲੀ ਹੌਲੀ ਅੰਦਰ ਲੈ ਗਿਆ ਤੇ ਇੱਥੇ ਉਹਨਾਂ ਨੇ ਗੋਲੀ ਉਹਦੇ ਚਲਾ।
ਹੋਈ ਸਰ CCTV
ਉਹਨਾਂ ਦੇ ਚਿਹਰੇ ਆ ਜਿਹੜੇ, ਫੇਸ ਆ, ਬਹੁਤ ਕਲੀਅਰ ਆ। ਅਸੀਂ ਆਲ ਇਨਪੁਟਸ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਅਸੀਂ ਇਹਨੂੰ ਛੇਤੀ ਟਰੇਸ ਕਰ ਲਾਂਗੇ।
ਨੰਬਰ ਪਲੇਟ ਸਰ ਫੇਕ ਸੀ ਜਾਂ
ਉਹ ਵਰਕਆਊਟ ਕਰ ਰਹੇ ਹਾਂ। ਉਹ ਉਹ ਵਰਕਆਊਟ ਕਰ ਰਹੇ ਆ। ਹਾਂਜੀ, ਤਿੰਨੇ ਇੱਕ ਦੇ ਆ।
ਉਧਰ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਮੀਡੀਆ ਦੇ ਸਾਹਮਣੇ ਆਇਆ, ਜਿਨ੍ਹਾਂ ਨੇ ਇਸ ਪੂਰੀ ਘਟਨਾ ਲਈ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਜ਼ਿੰਮੇਵਾਰ ਦੱਸਿਆ ਹੈ। ਉਹਨਾਂ ਕਿਹਾ ਕਿ ਸੁਖਚੈਨ ਸਿੰਘ ਲੰਮੇ ਸਮੇਂ ਤੋਂ ਅਮਰੀਕਾ ਰਹਿ ਰਿਹਾ ਸੀ ਅਤੇ ਹੁਣ ਉਹ ਵਿਦੇਸ਼ ਛੱਡ ਕੇ ਪੰਜਾਬ ਵਿੱਚ ਰਹਿਣਾ ਚਾਹੁੰਦਾ ਸੀ। ਉਸ ਵੱਲੋਂ ਆਪਣਾ ਕਾਰੋਬਾਰ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਇਸ ਤੋਂ ਪਹਿਲਾਂ ਹੀ ਉਸ ਨੂੰ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਗਈਆਂ। ਪਰਿਵਾਰ ਨੇ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਕੀ ਗੱਲ ਹੋਈ ਸੀ? ਅੱਜ ਤੁਹਾਡਾ ਨਾਮ ਕੀ ਹੈ, ਤੁਹਾਡਾ ਕੀ ਰਿਸ਼ਤਾ ਵਾ?
ਮੇਰਾ ਨਾਮ ਲਖਵਿੰਦਰ ਸਿੰਘ ਸੋਨੀ ਆ। ਮੈਂ ਦਬੁਰਜੇ ਮੇਰੇ ਚਾਚਾ ਜੀ ਦਾ ਬੇਟਾ ਸੀ।
ਕੀ ਹੋਇਆ ਕਿ ਕਿੰਨੀ ਦੇਰ ਹੋਈ ਇਹਨਾਂ ਨੂੰ ਵਿਦੇਸ਼ ਤੋਂ ਆਏ ਤੇ ਇੱਥੇ ਰਹਿ ਰਹੇ ਸੀ?
ਇਹਨੂੰ ਵਿਦੇਸ਼ ਤੋਂ ਆਏ ਨੂੰ 20-25 ਦਿਨ ਹੋਏ ਆ ਜੀ, ਤੇ ਆ ਗਏ ਨੇ, ਸਗੋਂ ਆਪਣਾ ਕਾਰੋਬਾਰ ਵਧੀਆ ਚਲਾਉਣ ਲੱਗ ਪਿਆ ਸੀ।
ਹੂੰ
ਆਪਣੀ ਇੱਥੇ ਗੱਡੀ ਲਈ ਆ। ਇਹ ਜ਼ਿਆਦਾ ਹੁਣ ਬਾਹਰ ਦਾ ਮਨ ਘੱਟ ਲੱਗਦਾ ਕਿ ਮੈਂ ਪੰਜਾਬ 'ਚ ਹੀ ਰਵਾਂ, ਆਪਣੇ ਬੱਚਿਆਂ ਕੋਲ ਇੱਥੇ ਪੜ੍ਹਾਵਾਂ, ਇੱਥੇ ਵਧੀਆ ਰਵਾਂ। ਪਰ ਉਹ ਜਿੱਦਾਂ ਕਿ ਕਿਸੇ ਵਿਰੋਧੀਆਂ ਨੂੰ ਨਹੀਂ ਪਲ ਕੱਟੀ ਜਿਹੜੀ ਗੱਲ ਆ, ਤੇ ਉਹ ਇਹਦੇ ਨਾਲ ਅੱਜ ਇਹ ਚਾਂਸ ਹੋ ਗਿਆ ਜੀ।
ਹੂੰ ਕੌਣ ਸੀ ਬੰਦੇ?
ਹਾਂ,
ਕੋਈ ਲੱਗਦਾ ਕਿ ਪੁਰਾਣੀ ਰੰਜਿਸ਼ ਦੇ ਚੱਲਦੇ, ਕਿਉਂਕਿ ਲੁੱਟ ਨਹੀਂ ਕੀਤੀ ਗਈ ਉਹਨਾਂ ਵੱਲੋਂ?
ਨਹੀਂ, ਕੋਈ ਰੰਜਿਸ਼ ਨਹੀਂ, ਕੋਈ ਲੁੱਟ ਨਹੀਂ ਆ। ਇਹਨਾਂ ਦਾ ਪਹਿਲਾਂ ਥੋੜ੍ਹੇ ਚਿਰ ਪਹਿਲਾਂ ਇਹਨਾਂ ਦੀ ਮੈਰਿਜ ਦਾ ਹੋਇਆ, ਇਹਨਾਂ ਦੀ ਵਾਈਫ ਹੋਈ ਸੀ ਤਾਂ ਕਿ ਜਿੱਦਾਂ ਉਹਨੇ ਸੁਸਾਈਡ ਕਰ ਲਈ ਸੀ 22 'ਚ, ਤੇ ਬਾਅਦ ਵਿੱਚ ਕੀ ਨਾਲ ਦੇ ਸੁਸਾਈਡ ਕਰਨ ਤੋਂ ਬਾਅਦ 'ਚ ਉਹਨਾਂ ਨੇ ਇਹਨਾਂ 'ਤੇ ਪਰਚੇ ਕਰਾਤੇ ਸੀ।
ਹੂੰ ਹੂੰ ਹੂੰ
ਤੇ ਉਹ ਕਿਤੇ ਇਹਨਾਂ ਨੂੰ ਫੋਨ ਆਉਂਦੇ ਸੀ ਕਿਤੇ ਬਾਹਰੋਂ, ਜਿੱਦਾਂ ਥੋੜ੍ਹੇ ਦਿਨ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਵੀ ਫੋਨ ਆਏ ਕਿ ਅਸੀਂ ਤੈਨੂੰ ਆਹ ਕਰਨਾ, ਉਹ ਕਰਨਾ, ਤੇ ਕੀ ਪਤਾ ਉਹ ਵੀ ਹੋ ਸਕਦੇ ਵਿੱਚ।
ਹੂੰ ਹੂੰ ਕੀ ਕਾਰੋਬਾਰ ਕਰਨਾ ਸੀ ਕੋਈ ਇਹਨਾਂ ਨੇ?
ਹਾਂ, ਨਹੀਂ, ਕਾਰੋਬਾਰ ਕਰ ਰਹੇ ਸੀ ਆਪਣੀ, ਇਹਨਾਂ ਦੀ ਜ਼ਮੀਨ ਸੀ ਇੱਥੇ, ਤੇ ਨਾਲ ਇਹ ਹੁਣ ਹੋਟਲ ਲੈ ਰਹੇ ਸੀ ਕਿ ਆਪਣਾ ਚਲੋ ਕਾਰੋਬਾਰ ਇੱਥੇ ਬਣਾਉਂਦੇ ਹਾਂ, ਤੇ ਜਿੰਨੇ ਚਿਰ ਹੁਣ ਬਾਹਰ ਰਹਿ ਲਏ ਆ, 15-20 ਸਾਲ ਰਹਿ ਲਏ ਆ, ਬੜਾ ਵਧੀਆ।
ਹੂੰ
ਹੁਣ ਵਿਦੇਸ਼ ਸਾਰੀ ਫੈਮਿਲੀ ਇਹਨਾਂ ਦੇ, ਇਹਦੇ ਬ੍ਰਦਰ ਵੀ, ਸਿਸਟਰ ਵੀ ਉੱਥੇ ਬਾਹਰ ਹੀ ਜੀ।
ਵਿਦੇਸ਼ 'ਚ ਕੌਣ ਕੌਣ ਰਹਿੰਦਾ ਸੀ ਇਹਨਾਂ ਦਾ ਹੋਰ? ਹੂੰ ਹੂੰ ਠੀਕ।
ਹਾਂਜੀ।
ਮੇਰਾ ਜਿਹੜੀ ਇਹਦੇ ਜਿਹਦੇ ਨਾਲ ਮਤਲਬ ਘਟਨਾ ਵਾਪਰੀ ਆ, ਉਹਦੀ ਮਿਸਿਜ ਆ, ਮੇਰੀ ਭਤੀਜੀ ਲੱਗਦੀ ਆ, ਤੇ ਜੋ ਇਹ ਘਟਨਾ ਵਾਪਰੀ ਆ ਬਹੁਤ ਦੁਖਦਾਈ ਆ। ਮਤਲਬ ਇਹਦੇ 'ਚ ਕੋਈ ਗੱਲ ਜਿਹੜੀ ਕਿਸੇ ਬੰਨੇ ਕੋਈ ਸੇਫਟੀ ਵਾਲੀ ਹੈ ਨਹੀਂ ਗੀ। ਇੱਕ ਬੇਖੌਫ ਹੋ ਕੇ ਘਰ ਵੜ ਕੇ ਮਤਲਬ ਬਹਾਨਾ ਗੱਡੀ ਦਾ ਬਣਾ ਕੇ ਅਸੀਂ ਦੇਖਣੀ ਆ ਤੇ ਇਹਨੂੰ ਗੰਨ ਦੇ ਨਾਲ ਅੰਦਰ ਲੈ ਜਾਂਦੇ ਆ, ਅੰਦਰ ਖੜ੍ਹ ਕੇ ਸਿੱਧੀਆਂ ਗੋਲੀਆਂ ਚਲਾ ਦਿੰਦੇ ਆ। ਬੰਦੇ ਬੱਚੇ ਰੋਂਦੇ ਕੁਰਲਾਉਂਦੇ ਵੀ ਨਾ ਮਾਰੋ, ਨਾ ਮਾਰੋ ਪਾਪਾ ਨੂੰ, ਕਿਸੇ ਦੀ ਨਹੀਂ ਸੁਣਦੇ, ਬੱਚਿਆਂ ਨੂੰ ਧੂ ਧੂ ਪਰਾਂ ਸੁੱਟਦੇ ਆ, ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਮਾਰ ਕੇ ਗੋਲੀਆਂ ਆਪਦੀ ਮਰਜ਼ੀ ਦੇ ਨਾਲ ਤਸੱਲੀ ਕਰਕੇ ਚਲੋ ਉਹਨੇ ਬੇਟੀ ਨੇ ਇਹਨੂੰ ਧੂ ਕੇ ਡਿੱਗੇ ਪਏ ਨੂੰ ਅੰਦਰ ਸੁੱਟ ਲਿਆ ਤੇ ਥੋੜ੍ਹੀ ਜਿਹੀ ਬਚਤ ਬਾਕੀ ਗੋਲੀਆਂ ਦੀ ਰਹਿ ਗਈ ਆ, ਨਹੀਂ ਤੇ ਜਿੰਨਾ ਵੀ ਅਸਲਾ ਸਾਰਾ ਖਾਲੀ ਇਹਦੇ 'ਤੇ ਕਰਕੇ ਜਾਂਦੇ।
ਬਾਬਾ ਜੀ, ਸੁਖਚੈਨ ਸਿੰਘ ਆਇਆ ਕਦੋਂ ਸੀਗਾ ਪੰਜਾਬ? ਕਦੋਂ ਆਇਆ ਸੀਗਾ ਤੇ ਮੁੱਖ ਮਕਸਦ ਕੀ ਸੀਗਾ? ਕਹਿੰਦਾ ਜਾਂ ਕਿ ਉਸਨੇ ਇੱਥੇ ਰਹਿਣਾ ਸੀਗਾ, ਇਨਵੈਸਟ ਕਰਨਾ ਸੀ?
ਵੇਖੋ, ਬਿਲਕੁਲ ਜੀ ਬਿਲਕੁਲ। ਉਹ ਅਸਲ ਵਿੱਚ ਅਮਰੀਕਾ ਗਏ ਨੂੰ ਦੋਵਾਂ ਭਰਾਵਾਂ ਨੂੰ ਕਾਫੀ ਦੇਰ ਹੋ ਗਿਆ ਸੀਗਾ, ਪਿਤਾ ਸਿਰ 'ਤੇ ਨਹੀਂ ਸੀ, ਰਹਿਣਾ ਚਾਹੁੰਦੇ ਸੀ ਪਰਿਵਾਰ ਦੇ ਵਿੱਚ ਵੀ ਬੱਚੇ ਆ ਇੱਥੇ ਰਵਾਂਗੇ, ਪਰ ਰਹਿਣ ਵਾਲੇ ਅਜੇ ਤਾਂ ਸੋਚਿਆ ਮਗਰੋਂ ਤੇ ਘਟਨਾ ਪਹਿਲਾਂ ਵਾਪਰ ਗਈ, ਰਹੂਗਾ ਕੋਈ ਕੀ। ਆਇਆ ਵਿਚਾਰਾ ਰਹਿਣ ਵਾਸਤੇ ਸੀਗਾ ਵੀ ਮੈਂ ਹੁਣ ਕੰਮ ਕੀਤਾ ਵਾ, ਪੈਸੇ ਚਾਰ ਕਮਾਏ ਤਾਂ ਆਪਦੀ ਇਨਵੈਸਟਮੈਂਟ ਕਰਕੇ ਰੋਟੀ ਖਾਵਾਂ, ਪਰ ਨਹੀਂ, ਹਾਲਾਤ ਇਹੋ ਜਿਹੇ ਹੈਗੇ। ਇਹਦਾ ਤਾਂ ਮਤਲਬ ਨਤੀਜਾ ਉਹਨੂੰ ਪਹਿਲਾਂ ਹੀ ਮਿਲ ਗਿਆ। ਅਜੇ ਤਾਂ ਮਤਲਬ ਵਿਚਾਰੇ ਸੋਚਿਆ ਹੀ ਆ, ਅਜੇ ਕੀਤਾ ਵੀ ਕੁਛ ਨਹੀਂ, ਨਾ ਕੋਈ ਲਿਆ ਨਾ ਦਿੱਤਾ।
ਅਜੇ ਵੇਖੋ ਜੀ, ਇਹ ਤਾਂ ਸੋਚ ਹੀ ਰਿਹਾ, ਅਜੇ ਤਾਂ ਕੋਈ ਸੌਦਾ ਨਹੀਂ ਹੋਇਆ, ਲਿਆ ਨਹੀਂ ਕੁਛ, ਅਜੇ ਤਾਂ ਮਤਲਬ ਆਂਦੇ ਸਲਾਹ ਕਰਦੇ ਨੂੰ ਗੋਲੀਆਂ ਮਿਲੀਆਂ ਤੇ ਜੇ ਲੈ ਲੈਂਦਾ ਫਿਰ ਕੀ ਬਣਦਾ?
ਪੁਰਾਣੀ ਰੰਜਿਸ਼ ਹੈ ਕਿਉਂਕਿ
ਵੇਖੋ ਜੀ, ਪੁਰਾਣੀ ਰੰਜਿਸ਼ ਦਾ ਹੁਣ ਇਹ ਤੇ ਪੜਤਾਲ ਦਾ ਵਿਸ਼ਾ, ਪਤਾ ਲੱਗੇਗਾ। ਕੋਈ ਪੂਰਾ ਪਹਿਲੋਂ ਇਹਦੀ ਇੱਕ ਮੈਰਿਜ ਪਹਿਲੋਂ ਸੀਗੀ, ਹੋ ਸਕਦਾ ਉਹਨਾਂ ਸਹੁਰਿਆਂ ਨੇ ਕੋਈ ਨਾ ਕੋਈ ਇਹੋ ਜਿਹੀ ਵਾਰਦਾਤ ਕੀਤੀ ਹੋਵੇ। ਹਾਂਜੀ, ਤੇ ਬਾਕੀ ਇਹ ਹੈ ਜਾਂਚ ਪੜਤਾਲ ਹੋਊ ਤੇ ਫਿਰ ਪਤਾ ਲੱਗੂਗਾ ਆਪਾਂ ਨੂੰ।
ਗੋਲੀ ਕਿੱਥੇ ਵੱਜੀ ਸੀ?
ਗੋਲੀ ਦੇਖੋ ਜੀ, ਇੱਕ ਹੱਥ ਤੇ ਆ ਤੇ ਬਾਕੀ ਗੋਲੀ ਜਿਹੜੀ ਆ ਮੂੰਹ ਦੇ ਉੱਤੇ ਆ। ਇਹ ਗੋਲੀ ਜਿਹੜੀ ਅਜੇ ਅੰਦਰ ਆ, ਇਹ ਵੇਖੋ ਬਾਹਰ ਡਾਕਟਰ ਕੱਢਦੇ ਆ, ਕਦੋਂ ਨਿਕਲਦੀ, ਕਦੋਂ ਹੋਸ਼ 'ਚ ਆਉਂਦਾ ਵਾ। ਅਜੇ ਬੇਹੋਸ਼ੀ ਦੀ ਹਾਲਤ 'ਚ ਆ, ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਮੰਗ ਵੇਖੋ ਜੀ, ਇਨਸਾਫ ਦੀ ਕਰਦੇ ਆ, ਇਨਸਾਫ ਮਿਲੇ। ਜਿਹੜੇ ਅੱਜ ਇਹੋ ਜਿਹੇ ਬੰਦੇ ਨਾਲ ਘਟਨਾ ਵਾਪਰੀ, ਪਹਿਲੋਂ ਬਹੁਤ ਵਾਪਰੀਆਂ, ਕੋਈ ਨਵੀਂ ਨਹੀਂ ਹੈਗੀ। ਜਾਂ ਤੇ ਇਕੱਲੀ ਹੋਵੇ ਤੇ ਆਪਾਂ ਇਹਦੇ ਬਾਰੇ ਰੋਈਏ ਵੀ ਇਕੱਲੀ ਆ, ਬਹੁਤ ਦਿਨ ਰਾਤ ਮਤਲਬ ਖਬਰਾਂ ਅੰਮ੍ਰਿਤਸਰ ਦੀਆਂ ਖਾਸ ਕਰਕੇ ਆਉਂਦੀਆਂ। ਪਰ ਜੇ ਨਾ ਇਨਸਾਫ ਮਿਲੂਗਾ ਤੇ ਦੁਨੀਆ ਫਿਰ ਬਾਹਰ ਨੂੰ, ਜਿਹੜੀ ਅੱਗੇ ਬੱਚੇ ਗਏ ਤੇ ਇਹ ਵੀ ਜਿਹੜਾ ਕੋਈ ਆਊਗਾ ਬਾਹਰ ਚੱਲ ਜੂ, ਹੋਰ ਕੀ ਕਰਨਾ। ਸਰਕਾਰ ਨੂੰ ਤਾਂ ਚਾਹੀਦਾ ਵੀ ਇਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੰਭਾਲੇ। ਵੇਖੋ, ਕਹਿਣਾ ਨਹੀਂ ਚਾਹੀਦਾ, ਜੇ ਸੀਐਮ ਸਾਹਿਬ ਆਪ ਜਿਹੜਾ ਝੰਡਾ ਲਹਿਰਾਉਂਦੇ ਆ ਤੇ ਉਹ ਆਪ ਦਾ ਮਤਲਬ ਕਿ ਜਿਹੜਾ ਬੁਲਟ ਪ੍ਰੂਫ ਕੈਬਨ ਬਣਾਉਂਦੇ ਆ, ਤੇ ਇਹ ਆਪਾਂ ਨੂੰ ਕੀ ਜ਼ਾਹਰ ਹੁੰਦਾ ਵਾ? ਇਹ ਨਹੀਂ ਆਪਾਂ ਨੂੰ ਪਤਾ ਵੀ ਹਾਲਾਤ ਮਾੜੇ ਕਰਕੇ ਕਰਦੇ ਆ। ਨਹੀਂ ਤੇ ਅਜੇ ਤੱਕ ਜਿੰਨੇ ਸਾਰੇ ਆਜ਼ਾਦੀ ਦੇ ਦਿਹਾੜੇ ਦੇ ਉੱਤੇ ਆਮ ਮਤਲਬ ਜੋ ਆਪਣੀ ਰਸਮ ਕਰਦੇ ਰਹੇ ਆ, ਪਹਿਲੀ ਵਾਰੀ ਆ ਵੇਖਿਆ। ਇਹ ਤੋਂ ਪਤਾ ਲੱਗਦਾ ਸਾਨੂੰ ਲਾਅ ਐਂਡ ਆਰਡਰ ਮਾੜਾ, ਸਰਕਾਰ ਮੰਨੇ ਨਾ ਮੰਨੇ, ਪਰ ਇਹਨੂੰ ਸਹੀ ਕਰਨਾ ਚਾਹੀਦਾ। ਬੇਨਤੀ।
ਇਸ ਮਾਮਲੇ 'ਚ ਕੁਲਦੀਪ ਸਿੰਘ ਧਾਲੀਵਾਲ ਦਾ ਬਿਆਨ ਵੀ ਸਾਹਮਣੇ ਆਇਆ ਹੈ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਵੱਲੋਂ ਪੁਲਿਸ ਕਮਿਸ਼ਨਰ ਨੂੰ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਸਖਤ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਦੁਨੀਆ ਭਰ ਵਿੱਚ ਬੈਠੇ NRI ਭਰਾਵਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਉਹਨਾਂ ਦਾ ਫਰਜ਼ ਹੈ ਅਤੇ ਸਰਕਾਰ ਇਸ ਮਾਮਲੇ ਨੂੰ ਸਖਤੀ ਨਾਲ ਨਜਿੱਠ ਰਹੀ ਹੈ।
ਨਹੀਂ, ਮੈਂ ਬੜੀਆਂ ਸਖਤ ਹਦਾਇਤਾਂ ਕੀਤੀਆਂ। ਹੁਣੇ ਮੇਰੇ ਅੰਮ੍ਰਿਤਸਰ ਸੀਪੀ ਦੇ ਨਾਲ ਵੀ ਤੇ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ। ਕੱਲ ਲੁਧਿਆਣੇ ਦੇ ਵਿੱਚ ਵੀ ਇੱਕ NRI ਪਰਿਵਾਰ ਦੇ ਉੱਤੇ ਗੋਲੀ ਜਿਹੜੀ ਚੱਲੀ ਤੇ ਕੱਲ ਵੀ ਸੀਪੀ ਲੁਧਿਆਣਾ ਨੇ ਉਸੇ ਵੇਲੇ ਇਨਵੈਸਟੀਗੇਟ ਕੀਤਾ, ਬੰਦਿਆਂ ਦੇ ਪਰਚਾ ਵੀ ਕਰਤਾ। ਉਦੋਂ ਪਤਾ ਲੱਗਾ ਕਿ ਦੋ ਭੈਣਾਂ ਦਾ ਆਪਸੀ ਜਾਇਦਾਦ ਦਾ ਮਾਮਲਾ ਸੀ। ਹੁਣ ਵੀ ਮੈਂ ਪੁਲਿਸ ਪਤਾ ਕਰ ਰਹੀ ਹੈ ਕਿ ਇਹਨਾਂ ਦਾ ਆਪਸੀ ਨਿੱਜੀ ਕੋਈ ਪ੍ਰਾਪਰਟੀ ਦਾ ਕੁਝ ਨਿੱਜੀ ਰੰਜਿਸ਼ ਤੇ ਨਹੀਂ ਸੀ। ਅਸੀਂ ਉਹਦੇ ਖਿਲਾਫ ਜਿਨ੍ਹਾਂ ਨੇ ਵੀ ਗੋਲੀ ਚਲਾਈ ਹੈ, ਸਖਤ ਕਾਰਵਾਈ ਕਰਾਂਗੇ ਔਰ ਜਿਹੜਾ ਬੰਦਾ ਜ਼ਖਮੀ ਹੋਇਆ, ਉਹਦਾ ਇਲਾਜ ਵੀ ਜਿਹੜਾ ਅਸੀਂ ਕਰ ਰਹੇ ਹਾਂ। ਸੋ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਲਾਅ ਐਂਡ ਆਰਡਰ ਖਰਾਬ ਕਰੂਗਾ ਪੰਜਾਬ ਦੇ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕਰੂਗੀ। ਔਰ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ NRI ਵੀਰ ਬੈਠੇ ਆ, ਸਭ ਨੂੰ ਮੈਂ ਕਹਿਣਾ ਚਾਹੁੰਦਾ ਕਿ ਯਾਰ ਜਿਹੜਾ ਤੁਹਾਡਾ ਆਪਸੀ ਪ੍ਰਾਪਰਟੀਆਂ ਦਾ, ਕੱਲ ਵੀ ਅੱਜ ਵੀ ਮੇਰੇ ਕੋਲ ਕਿੰਨੇ ਕੇਸ ਆਏ ਆ। ਕੱਲ ਵੀ ਮੇਰੇ ਕੋਲ ਚੰਡੀਗੜ੍ਹ ਕੇਸ ਆਏ, ਕੱਲ ਜਲੰਧਰ ਸਰਕਟ ਹਾਊਸ ਮੈਂ ਬੈਠਾ ਸੀਗਾ, ਉੱਥੇ ਵੀ ਮੇਰੇ ਕੋਲ ਕੇਸ ਆਏ। ਮੈਂ ਸਭ ਨੂੰ ਇਹ ਕਹਿੰਦਾ ਕਿ ਯਾਰ ਜਿਹੜੇ ਤੁਹਾਡੇ ਕੋਠੀਆਂ ਦੇ, ਜ਼ਮੀਨਾਂ ਦੇ ਜਾਤੀ ਮਸਲੇ ਜਿਹੜੇ, ਹੁਣੇ ਇੱਕ ਹੁਣੇ ਉੱਠ ਕੇ ਗਿਆ ਮੇਰੇ ਕੋਲ, ਹੁਣੇ ਆਏ ਸੀਗੇ ਲੁਧਿਆਣੇ ਤੋਂ। ਮੈਂ ਸਭ ਨੂੰ ਬੇਨਤੀ ਕਰਦਾ NRI ਵੀਰਾਂ ਨੂੰ ਕਿ ਆਪਣੇ ਜਿਹੜੇ ਤੁਹਾਡੇ ਪਰਿਵਾਰਕ ਮਸਲੇ ਆ, ਪ੍ਰਾਪਰਟੀਆਂ ਦੇ ਝਗੜੇ ਆ, ਇਹਨਾਂ ਨੂੰ ਬੈਠ ਕੇ ਨਜਿੱਠੋ, ਸਮਾਜਿਕ ਤੌਰ ਤੇ ਆਪੋ ਵਿੱਚ ਨਜਿੱਠੋ। ਸਾਡੀ ਜੋ ਡਿਊਟੀ ਅਸੀਂ ਤੇ ਕਰ ਰਹੇ ਹਾਂ। ਅਸੀਂ ਤਾਂ ਮਾਨ ਸਾਹਿਬ ਨੇ ਤੈਅ ਕੀਤਾ ਕਿ ਦੁਨੀਆ ਭਰ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜਾ NRI ਬੈਠਾ, ਉਹਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹੈ। ਔਰ ਮੈਂ NRI ਨੂੰ ਕਹੂੰਗਾ ਕਿ ਘਬਰਾਉਣ ਦੀ ਲੋੜ ਨਹੀਂ। ਇਹ ਜਾਤੀ ਮਸਲਿਆਂ 'ਚ ਜਿਹੜਾ ਮਤਲਬ ਹੋ ਰਿਹਾ, ਅੱਜ ਵਾਲਾ ਮਸਲਾ ਜਿਹੜਾ ਹੁਣੇ ਹੀ ਕਨਫਰਮ ਹੋ ਜਾਣਾ, 10-15 ਮਿੰਟ ਬਾਅਦ ਹੁਣੇ ਹੀ ਆਉਂਦੀ ਹੈ ਕਾਰ ਪੁਲਿਸ ਦੀ। ਉਹ ਇਹੀ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦਾ ਜਾਤੀ ਹੀ ਜਾਂ ਕੀ ਸੀਗਾ। ਜੋ ਵੀ ਹੋਵੇ, ਜਾਤੀ ਹੋਵੇ ਜਾਂ ਦੂਜਾ ਹੋਵੇ, ਜਿਨ੍ਹਾਂ ਨੇ ਗੋਲੀ ਚਲਾਈ ਹੈ, ਜਿਨ੍ਹਾਂ ਨੇ ਹਮਲਾ ਕੀਤਾ NRI ਤੇ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ।
ਤੇ ਘਟਨਾ ਸਵੇਰੇ ਕਰੀਬ 7:15 ਵਜੇ ਵਾਪਰੀ, ਜਦੋਂ ਦੋ ਬਾਈਕ ਸਵਾਰ ਵਿਅਕਤੀ ਘਰ ਵਿੱਚ ਗੱਡੀ ਦੇਖਣ ਦੇ ਬਹਾਨੇ ਦਾਖਲ ਹੋਏ ਅਤੇ ਘਰ ਦੇ ਅੰਦਰ ਆ ਕੇ ਉਹਨਾਂ ਨੇ NRI Sukhchain Singh ਨੂੰ ਦੋ ਗੋਲੀਆਂ ਮਾਰ ਦਿੱਤੀਆਂ ਸੀ। ਗੋਲੀਆਂ ਸੁਖਚੈਨ ਸਿੰਘ ਦੇ ਹੱਥ ਅਤੇ ਮੂੰਹ ਤੇ ਲੱਗੀਆਂ, ਜਦਕਿ ਪੁਲਿਸ ਨੂੰ ਮੌਕੇ ਤੋਂ ਤਿੰਨ ਗੋਲੀਆਂ ਦੇ ਖੋਲ ਬਰਾਮਦ ਹੋਏ। ਫਿਲਹਾਲ ਇਸ ਘਟਨਾ ਨੂੰ ਲੈ ਕੇ ਵਿਰੋਧੀ ਧਿਰਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.